ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜਨਮ ਸਾਖੀ ਭਾਈ ਬਾਲੇ ਵਾਲੀ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਹ ਆਪ ਹੀ ਅੰਗ ਸੰਗ ਸਹਾਈ ਹੋ ਕੇ ਸਾਰੀ ਸਾਖੀ ਪੜ੍ਹਨ ਅਤੇ ਸੁਣਨ ਦੀ ਕਿਰਪਾਲਤਾ ਬਖਸ਼ਣ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਥ ਜਨਮ ਸਾਖੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਲਿਖਿਅਤ ਸ੍ਰੀ ਵਾਹਿਗੁਰੂ ਜੀ ਸਹਾਇ। ਸੰਮਤ ਪੰਦਰਾਂ ਸੌ ਸਤਾਨਵੇਂ, ਮਿਤੀ ਵੈਸਾਖ ਸੁਦੀ ਪੰਚਮੀ ਨੂੰ ਪੈੜੇ ਮੋਖੇ ਸੁਲਤਾਨਪੁਰ ਦੇ ਖਤਰੇਟੇ ਨੇ ਪੋਥੀ ਲਿਖੀ। ਇੱਕ ਦਿਨ ਗੁਰੂ ਅੰਗਦ ਜੀ ਖਡੂਰ ਵਿੱਚ ਬੈਠੇ ਸ੍ਰੀ ਗੁਰੂ ਨਾਨਕ ਜੀ ਕੇ ਪ੍ਰੇਮ ਕਾ ਵਿਯੋਗ ਹੋਣੇ ਕਰ ਧਿਆਨ ਵਿੱਚ ਮਗਨ ਬੈਠੇ ਸੇ, ਤਾਂ ਸ੍ਰੀ ਗੁਰੂ ਅੰਗਦ ਜੀ ਦੇ ਮਨ ਵਿੱਚ ਇਹ ਫੁਰੀ, ਜੋ ਮੇਰੇ ਸਤਿਗੁਰੂ ਨਾਨਕ ਜੀ ਪੂਰਨ ਪੁਰਖ ਸੇ, ਉਸ ਵਿੱਚ ਅਤੇ ਪਰਮੇਸ਼ਰ ਵਿੱਚ ਪੇਜ ਭੇਦ ਕੁਛ ਨਹੀਂ ਸੀ। ਦੇਖਾਂ ਮੇਰੇ ਗੁਰੂ ਜਨਮ ਕਿਸ ਰੌਂਸ ਲੀਤਾ ਹੈ। ਕੋਈ ਐਸਾ ਸਿੱਖ ਹੋਵੇ ਜੋ ਗੁਰੂ ਜੀ ਦੀ ਕਥਾ ਸੁਣਾਵੇ। ਤਾਂ ਭਾਈ ਬੁੱਢਾ ਜੀ ਬੋਲਿਆ, ਗੁਰੂ ਜੀ ਐਸਾ ਸਿੱਖ ਤੋਂ ਬਾਲਾ ਸੰਧੂ ਹੈ, ਤਲਵੰਡੀ ਰਾਏ ਭੋਏ ਦੀ ਰਹਿੰਦਾ ਹੈ। ਉਹ ਅਤੇ ਮਰਦਾਨਾ ਦੋਵੇਂ ਸ੍ਰੀ ਗੁਰੂ ਨਾਨਕ ਜੀ ਦੇ ਨਾਲ ਰਹੇ ਹਨ। ਉਹਨਾਂ ਸਭ ਕੌਤਕ ਦੇਖੇ ਹਨ। ਉਸ ਨੂੰ ਆਪ ਬੁਲਾਵੋ, ਉਹ ਸਭ ਕਥਾ ਸੁਣਾਵੇਗਾ। ਜਾਂ ਇਹ ਬਿਰਤਾਂਤ ਖਡੂਰ ਵਿੱਚ ਹੋਇਆ ਤਾਂ ਗੁਰੂ ਅੰਗਦ ਜੀ ਮਨ ਵਿੱਚ ਬਾਲੇ ਨੂੰ ਯਾਦ ਕੀਤਾ ਤਾਂ ਤਲਵੰਡੀ ਵਿੱਚ ਭਾਈ ਬਾਲਾ ਬੈਠਾ ਸੀ। ਇਹ ਸ੍ਰੀ ਗੁਰੂ ਨਾਨਕ ਜੀ ਦੀਆਂ ਵਾਰਤਾ ਸਿੱਖਾਂ ਨਾਲ ਕਰਦਾ ਸੀ। ਤਾਂ ਬਾਲੇ ਆਖਿਆ, ਭਾਈ ਜੀ ਸ੍ਰੀ ਗੁਰੂ ਨਾਨਕ ਜੀ ਤਾਂ ਬੈਕੁੰਠ ਧਾਮ ਨੂੰ ਗਏ, ਆਪਣੇ ਅਸਥਾਨ ਕਿਸ ਨੂੰ ਬੈਠਾ ਗਏ ਹਨ? ਤਾਂ ਇੱਕ ਸਿੱਖ ਬੋਲਿਆ, ਭਾਈ ਕਿਸੇ ਪਾਸੋਂ ਸੁਣਿਆ ਹੈ ਜੋ ਇੱਕ ਸ੍ਰੀ ਅੰਗਦ ਨਾਮ ਖੱਤਰੀ ਹੈ, ਤ੍ਰੇਹਨ ਜਾਤ ਹੈ, ਫੇਰੂ ਦਾ ਪੁੱਤਰ ਹੈ, ਉਸ ਨੂੰ ਬਾਬਾ ਨਾਨਕ ਜੀ ਆਪਣੇ ਅਸਥਾਨ ਤੇ ਬੈਠਾ ਗਏ ਹਨ। ਭਾਈ ਬਾਲਾ ਇਹੋ ਚਾਹੁੰਦਾ ਸੀ ਜੋ ਗੁਰੂ ਪ੍ਰਗਟ ਹੋਵੇ ਤਾਂ ਦਰਸ਼ਨ ਕਰਨ ਜਾਈਏ। ਜਿਸ ਵੇਲੇ ਭਾਈ ਬਾਲੇ ਸੁਣਿਆ ਜੋ ਸ੍ਰੀ ਗੁਰੂ ਅੰਗਦ ਜੀ ਗੁਰੂ ਹੋਇਆ ਹੈ, ਖਡੂਰ ਵਿੱਚ ਰਹਿੰਦਾ ਹੈ, ਇਹ ਸੁਣ ਕੇ ਭਾਈ ਬਾਲਾ ਸ੍ਰੀ ਗੁਰੂ ਅੰਗਦ ਜੀ ਦੇ ਦਰਸ਼ਨ ਨੂੰ ਆਇਆ। ਜੋ ਕੁਝ ਸ਼ਕਤ ਆਈ ਸੋ ਪ੍ਰਸ਼ਾਦ ਭੇਟਾ ਲੈ ਆਇਆ। ਖਡੂਰ ਆ ਪਹੁੰਚਾ। ਅੱਗੋਂ ਸ੍ਰੀ ਗੁਰੂ ਅੰਗਦ ਜੀ ਛੁਪੇ ਰਹਿੰਦੇ ਸੀ। ਤਾਂ ਭਾਈ ਬਾਲਾ ਪੁੱਛ ਕੇ ਜਿੱਥੇ ਗੁਰੂ ਜੀ ਰਹਿੰਦੇ ਸੀ ਤਿੱਥੇ ਆਇਆ।
ਤਾਂ ਅੱਗੇ ਸ੍ਰੀ ਗੁਰੂ ਅੰਗਦ ਜੀ ਬੈਠੇ ਸਨ। ਭਾਈ ਬਾਲੇ ਮੱਥਾ ਟੇਕਿਆ ਤਾਂ ਸ੍ਰੀ ਗੁਰੂ ਅੰਗਦ ਜੀ ਬੋਲੇ, ਆਓ ਭਾਈ ਸਿੱਖਾ, ਕਰਤਾਰ ਕਰਤਾਰ ਬੋਲੋ ਭਾਈ ਜੀ। ਤਾਂ ਭਾਈ ਬਾਲਾ ਬੈਠ ਗਿਆ। ਸ੍ਰੀ ਗੁਰੂ ਅੰਗਦ ਜੀ ਹੋਰ ਪਾਸੇ ਤੋਂ ਬਿਰਤੀ ਸੰਕੋਚ ਕਰ ਭਾਈ ਬਾਲੇ ਨਾਲ ਵਾਰਤਾ ਕਰਨ ਲੱਗੇ। ਭਾਈ ਬਾਲੇ ਨੂੰ ਪੁੱਛਣ ਲੱਗੇ, ਭਾਈ ਸਿੱਖਾ ਕਿੱਥੋਂ ਆਇਆ ਹੈ ਅਤੇ ਕੌਣ ਹੁੰਦਾ ਹੈ ਤੇ ਕਿਉਂ ਕਰ ਆਉਣਾ ਹੋਇਆ ਹੈ? ਤਾਂ ਭਾਈ ਬਾਲੇ ਨੇ ਹੱਥ ਜੋੜ ਕਰ ਅਰਦਾਸ ਕੀਤੀ, ਸ੍ਰੀ ਗੁਰੂ ਜੀ, ਜਟੇਟਾ ਹੁੰਦਾ ਹਾਂ ਤੇ ਗੋਤ ਸੰਧੂ ਹੈ, ਨਾਉ ਬਾਲਾ ਹੈ, ਜਨਮ ਥਾਂ ਰਾਏ ਭੋਏ ਦੀ ਤਲਵੰਡੀ ਹੈ, ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਹਾਂ। ਫਿਰ ਗੁਰੂ ਅੰਗਦ ਜੀ ਪੁੱਛਿਆ, ਭਾਈ ਬਾਲਾ, ਤੂੰ ਸਿੱਖ ਕਿਸ ਦਾ ਹੈ ਤੇ ਤੈਨੂੰ ਕੌਣ ਮਿਲਿਆ ਹੈ? ਤਾਂ ਭਾਈ ਬਾਲਾ ਬੋਲਿਆ, ਜੀ ਗੁਰੂ ਜੀ, ਮੈਂ ਸਿੱਖ ਗੁਰੂ ਨਾਨਕ ਜੀ ਦਾ ਹਾਂ ਤੇ ਮੈਨੂੰ ਗੁਰੂ ਨਾਨਕ ਜੀ ਕਾਲੂ ਬੇਦੀ ਦਾ ਪੁੱਤਰ ਮਿਲਿਆ ਹੈ ਜੀ। ਫਿਰ ਗੁਰੂ ਅੰਗਦ ਜੀ ਬੋਲੇ, ਭਾਈ ਬਾਲਾ, ਤੂੰ ਗੁਰੂ ਨਾਨਕ ਡਿੱਠਾ ਸੀ? ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਮੈਥੋਂ ਤ੍ਰੈ ਵਰ੍ਹੇ ਗੁਰੂ ਨਾਨਕ ਜੀ ਵੱਡੇ ਸੀ। ਮੈਂ ਸ੍ਰੀ ਗੁਰੂ ਜੀ ਦੇ ਪਿੱਛੇ ਲੱਗਾ ਫਿਰਦਾ ਸਾਂ। ਮੇਰੇ ਦੇਖਦਿਆਂ ਹੀ ਗੁਰੂ ਨਾਨਕ ਜੀ ਸਭ ਧਰਤੀ ਫਿਰੇ, ਅਨੇਕ ਜੀਵ ਤਾਰੇ, ਪਰ ਸਾਨੂੰ ਇਹ ਪਤਾ ਨਹੀਂ ਸੀ ਜੋ ਇਹ ਏਵਡ ਗੁਰੂ ਹੈ, ਪਰ ਅਸੀਂ ਸਲਾਮੀ ਰਹਿੰਦੇ ਸੀ। ਇਹ ਗੱਲ ਭਾਈ ਬਾਲੇ ਆਖੀ ਤਾਂ ਗੁਰੂ ਅੰਗਦ ਜੀ ਦਾ ਵੈਰਾਗ ਛੁੱਟ ਗਿਆ। ਸੋ ਕਿਥਾਉ ਥੰਮੀਏ ਨਾਹੀ। ਉਹ ਰਾਤ ਗੁਜ਼ਰੀ ਤਾਂ ਪਲਕ ਹੋਇਆ ਤਾਂ ਗੁਰੂ ਅੰਗਦ ਜੀ ਸੁਰਤ ਵਿੱਚ ਆਏ। ਤਾਂ ਫਿਰ ਗੁਰੂ ਅੰਗਦ ਜੀ ਬੋਲੇ, ਜੋ ਭਾਈ ਬਾਲੇ ਨੂੰ ਸੱਦੋ। ਤਾਂ ਭਾਈ ਬਾਲੇ ਨੂੰ ਸੱਦਿਆ। ਬਾਲੇ ਆਏ ਕਰ ਮੱਥਾ ਟੇਕਿਆ ਤਾਂ ਗੁਰੂ ਅੰਗਦ ਜੀ ਉੱਠ ਕਰ ਭਾਈ ਬਾਲੇ ਨੂੰ ਗਲ ਵਿੱਚ ਲੈ ਕਰ ਮਿਲੇ। ਫਿਰ ਬੈਠ ਕਰ ਪੁੱਛਣ ਲੱਗੇ, ਭਾਈ ਬਾਲਾ, ਕੁਝ ਤੈਨੂੰ ਇਹ ਵੀ ਮਾਲੂਮ ਹੈ ਜੋ ਸ੍ਰੀ ਗੁਰੂ ਨਾਨਕ ਜੀ ਨੇ ਕਿਸ ਦਿਨ ਜਨਮ ਲੀਤਾ? ਤਾਂ ਬਾਲੇ ਆਖਿਆ, ਜੀ ਮੈਨੂੰ ਇਹ ਤਾਂ ਮਾਲੂਮ ਨਹੀਂ, ਪਰ ਜੀ ਮੈਂ ਇਤਨੀ ਗੱਲ ਲੋਕਾਂ ਦੇ ਮੂੰਹੋਂ ਸੁਣੀ ਸੀ ਜੋ ਕੱਤਕ ਦੀ ਪੂਰਨਮਾਸ਼ੀ ਨੂੰ ਜਨਮਿਆ ਹੈ ਤੇ ਕਾਲੂ ਨੇ ਜਨਮ ਪੱਤਰੀ ਲਿਖਾਈ ਹੈ ਤੇ ਹਰਦਿਆਲ ਪੰਡਤ ਲਿਖੀ ਹੈ ਅਤੇ ਹਰਦਿਆਲ ਆਖਦਾ ਹੈ ਜੋ ਸ਼ੁਭ ਮਹੂਰਤ ਅਤੇ ਸਤਾਈ ਨਛੱਤਰੀ ਕੱਤਕ ਦੀ ਪੂਰਨਮਾਸ਼ੀ ਕਾਲੂ ਦੇ ਘਰ ਬਾਲਕ ਜੋ ਜਨਮਿਆ ਹੈ, ਕੋਈ ਵੱਡਾ ਅਵਤਾਰੀ ਜਨਮਿਆ ਹੈ। ਸੋ ਕਾਲੂ ਨੇ ਜਨਮ ਪੱਤਰੀ ਲਿਖਵਾਈ ਹੈ। ਤਾਂ ਸ੍ਰੀ ਗੁਰੂ ਅੰਗਦ ਜੀ ਕਿਹਾ, ਭਾਈ ਬਾਲਾ, ਕਿਵੇਂ ਜਨਮ ਪੱਤਰੀ ਵੀ ਹੱਥ ਆਵੇ? ਤਾਂ ਬਾਲੇ ਆਖਿਆ, ਗੁਰੂ ਜੀ, ਖੋਜ ਕੀਤਿਆਂ ਹੱਥ ਆਵੇ। ਸ੍ਰੀ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੁਸੀਂ ਉਥੋਂ ਦੇ ਵਸਨੀਕ ਹੋ, ਤੁਸਾਂ ਹੀ ਤੇ ਖੋਜ ਹੱਥ ਆਵੇ ਅਤੇ ਤੁਸੀਂ ਕਿਸੇ ਪਾਸੋਂ ਪੁੱਛੋ। ਤਾਂ ਬਾਲੇ ਆਖਿਆ, ਗੁਰੂ ਜੀ, ਕਾਲੂ ਵੇਦੀ ਦਾ ਭਿਰਾਓ ਲਾਲੂ ਹੈ, ਸੋ ਕਾਲੂ ਤਾਂ ਚਲਾ ਗਿਆ ਹੈ ਤੇ ਲਾਲੂ ਰਹਿੰਦਾ ਹੈ, ਉਸ ਪਾਸੋਂ ਪੁੱਛੀਏ।
ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ ਤੁਸਾਂ ਹੀ ਖੋਜ ਕਰਨੀ ਹੈ। ਤਾਂ ਬਾਲੇ ਆਖਿਆ, ਗੁਰੂ ਜੀ ਤੁਸੀਂ ਕੋਈ ਆਪਣਾ ਆਦਮੀ ਦੇਵੋ, ਉਹ ਵੀ ਹੋਵੇ ਤੇ ਮੈਂ ਨਾਲ ਹੋਵਾਂ। ਜਾਏ ਲਾਲੂ ਬੇਦੀ ਨੂੰ ਆਖੀਏ, ਭਾਈ ਲਾਲੂ ਤੂੰ ਬਹੁਤਾ ਬਿਰਧ ਹੋਇਆ ਹੈ, ਤੇਰੇ ਉੱਤੇ ਗੁਰੂ ਜੀ ਦੀ ਬਹੁਤ ਮਿਹਰਬਾਨੀ ਹੋਈ ਹੈ। ਗੁਰੂ ਅੰਗਦ ਜੀ ਅਸਾਂ ਢੂੰਡ ਕੇ ਲੱਭਾ ਹੈ, ਤੂੰ ਸ੍ਰੀ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇ, ਕਿਉਂਕਿ ਗੁਰੂ ਨਾਨਕ ਜੀ ਵਿੱਚ ਤੇ ਗੁਰੂ ਅੰਗਦ ਜੀ ਵਿੱਚ ਭੇਦ ਨਹੀਂ। ਤਾਂ ਗੁਰੂ ਅੰਗਦ ਜੀ ਕਿਹਾ, ਭਾਈ ਬਾਲਾ ਸੰਗਤ ਆਖਦੀ ਹੈ ਜੋ ਇਹ ਕੰਮ ਭਾਈ ਬਾਲੇ ਪਾਸੋਂ ਹੀ ਹੋਵੇਗਾ, ਸੋ ਇਹ ਪਰ ਉਪਕਾਰ ਤੂੰ ਕਰ ਜੋ ਸਾਨੂੰ ਸ਼੍ਰੀ ਬਾਬੇ ਜੀ ਦੀ ਜਨਮ ਪੱਤਰੀ ਦਾ ਦਰਸ਼ਨ ਕਰਵਾਓ। ਸ਼੍ਰੀ ਗੁਰੂ ਅੰਗਦ ਜੀ ਬਾਲੇ ਉੱਪਰ ਬਹੁਤ ਖੁਸ਼ੀ ਹੋਏ, ਆਖਣ ਲੱਗੇ, ਭਾਈ ਬਾਲਾ ਕੋਈ ਸਿੱਖ ਨਾਲ ਲੈ ਜਾ। ਤਾਂ ਬਾਲੇ ਆਖਿਆ, ਜੀ ਕੋਈ ਭੇਜੋ, ਮੈਂ ਲੈ ਜਾਂਦਾ ਹਾਂ। ਤਾਂ ਗੁਰੂ ਅੰਗਦ ਜੀ ਲਾਲੇ ਪੁੰਨੂ ਨੂੰ ਸੱਦਿਆ, ਸਿੱਖ ਜਟੇਟਾ ਸੀ। ਜਾਂ ਆਇਆ ਤਾਂ ਗੁਰੂ ਅੰਗਦ ਜੀ ਕਹਿਆ, ਭਾਈ ਤੂੰ ਗੁਰਮੁਖ ਸਿੱਖ ਹੈ, ਗੁਰੂ ਕਾ ਤੂੰ ਭਾਈ ਬਾਲੇ ਨਾਲ ਜਾ, ਤਲਵੰਡੀਓਂ ਸ੍ਰੀ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਲੈ ਆਓ। ਪੁੰਨੂ ਆਖਿਆ, ਗੁਰੂ ਜੀ ਧੰਨ ਅਸਾਡੇ ਭਾਗ ਹਨ ਜੋ ਅਸੀਂ ਗੁਰੂ ਨਾਨਕ ਜੀ ਦੀ ਪੱਤਰੀ ਦੇਖੀਏਗੇ ਤੇ ਅਸੀਂ ਜਾਣਾਂਗੇ ਜੋ ਗੁਰੂ ਨਾਨਕ ਜੀ ਦਾ ਦਰਸ਼ਨ ਕੀਤਾ। ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ ਤੈਨੂੰ ਕਰਤਾਰ ਚਿੱਤ ਆਵੇ। ਤਾਂ ਭਾਈ ਬਾਲਾ ਅਤੇ ਭਾਈ ਲਾਲਾ ਪੁੰਨੂ ਦੋਵੇਂ ਤੁਰੇ। ਸੋ ਤਲਵੰਡੀ ਆਏ। ਆਏ ਕਰ ਮਹਿਤੇ ਲਾਲੂ ਨੂੰ ਮਿਲੇ। ਤਾਂ ਭਾਈ ਬਾਲੇ ਲਾਲੂ ਨੂੰ ਆਖਿਆ, ਭਾਈ ਲਾਲੂ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇ, ਗੁਰੂ ਅੰਗਦ ਜੀ ਮੰਗੀ ਹੈ, ਅਸਾਂ ਗੁਰੂ ਅੰਗਦ ਜੀ ਨੂੰ ਢੂੰਡ ਕੇ ਲੱਭਾ ਹੈ। ਤਾਂ ਲਾਲੂ ਆਖਿਆ, ਜੀ ਮੇਰੇ ਪਾਸ ਤਾਂ ਨਹੀਂ। ਬਾਲੇ ਆਖਿਆ, ਭਾਈ ਲਾਲੂ ਤੂੰ ਮਹਿਤੇ ਕਾਲੂ ਦਾ ਭਰਾਉ ਹੈ, ਤੂੰ ਘਰ ਵਿੱਚ ਟੋਲ, ਮਹਿਤਾ ਕਾਲੂ ਵੀ ਚੱਲ ਵਸਿਆ ਹੈ ਤੇ ਅੰਮਾ ਬੀਬੀ ਵੀ ਚੱਲ ਗਈ ਹੈ, ਤੂੰ ਹੁਣ ਹੈ ਸੋ ਘਰ ਵਿੱਚ ਟੋਲ। ਤਾਂ ਭਾਈ ਲਾਲੂ ਆਖਿਆ, ਭਾਈ ਬਾਲਾ ਤੂੰ ਗੁਰੂ ਨਾਨਕ ਦਾ ਮਿੱਤਰ ਹੈ, ਸੱਚ ਆਖ, ਅਬ ਗੁਰੂ ਅੰਗਦ ਜੀ ਗੁਰੂ ਕਿ ਗੁਰੂ ਸ੍ਰੀ ਚੰਦ ਹੋਇਆ, ਤੂੰ ਤਾਂ ਹੋਰ ਹੀ ਸੁਣਾਇਆ। ਭਾਈ ਬਾਲੇ ਆਖਿਆ, ਭਾਈ ਗੁਰੂ ਅੰਗਦ ਹੋਇਆ, ਜਿਸ ਦੇ ਅੱਗੇ ਗੁਰੂ ਨਾਨਕ ਜੀ ਨੇ ਪੰਜ ਪੈਸੇ ਤੇ ਨਰੇਲ ਰੱਖ ਕਰ ਮੱਥਾ ਟੇਕਿਆ, ਤਿਸ ਨਾਲ ਫਿਰ ਬਰਾਬਰੀ ਕੇਹੀ ਤੇ ਸ੍ਰੀ ਚੰਦ ਜੀ ਔਲਾਦ ਕਰਕੇ ਪੂਜੀ ਨਹੀਂ ਗਏ। ਤਾਂ ਲਾਲੂ ਆਖਿਆ, ਭਾਈ ਮੈਂ ਘਰ ਵਿੱਚ ਟੋਲਦਾ ਹਾਂ ਤੇ ਭਾਈ ਕਾਲੂ ਚੱਲ ਗਿਆ ਹੈ ਤੇ ਮਾਤਾ ਵੀ ਚੱਲ ਗਈ ਹੈ, ਬਹੁਤ ਲੇਖੇ ਦੇ ਕਾਗਜ਼ ਪਏ ਹੋਏ ਹਨ। ਤਾਂ ਘਰ ਵਿੱਚ ਟੋਲਣ ਲੱਗੇ। ਟੋਲਦੇ ਟੋਲਦੇ ਪੰਜਵੇਂ ਦਿਨ ਪੱਤਰੀ ਲੱਭੀ ਅਤੇ ਲੱਭ ਕਰ ਭਾਈ ਬਾਲੇ ਨੂੰ ਦਿੱਤੀ। ਬਾਲੇ ਨੇ ਲਾਲੇ ਪੁੰਨੂ ਨੂੰ ਦਿੱਤੀ। ਤਾਂ ਲਾਲੇ ਪੁੰਨੂ ਭਾਈ ਬਾਲੇ ਨੂੰ ਆਖਿਆ, ਭਾਈ ਬਾਲਾ ਤੂੰ ਵੀ ਨਾਲ ਹੀ ਚੱਲ, ਤੇਰਾ ਵੱਡਾ ਜਸ ਹੋਵੇਗਾ। ਤਾਂ ਬਾਲੇ ਆਖਿਆ, ਭਲਾ ਭਾਈ ਚੱਲੀਏ। ਤਾਂ ਭਾਈ ਬਾਲਾ ਤੇ ਲਾਲਾ ਪੁੰਨੂ ਪੱਤਰੀ ਲੈ ਕੇ ਚਲੇ ਆਏ। ਤਾਂ ਭਾਈ ਲਾਲੂ ਆਖਿਆ, ਭਾਈ ਜੀ ਤੁਸਾਂ ਤਾਂ ਜਨਮ ਪੱਤਰੀ ਗੁਰੂ ਨਾਨਕ ਜੀ ਦੀ ਲੈ ਚੱਲੇ ਹੋ, ਪਰ ਮੇਰੀ ਭੇਟ ਵੀ ਕੁਝ ਲੈ ਜਾਵੋ। ਤਾਂ ਭਾਈ ਬਾਲੇ ਆਖਿਆ, ਭਲਾ ਭਾਈ ਲਾਲੂ ਦੇਵੋ ਜੋ ਕੁਝ ਤੁਸਾਡੇ ਜੀ ਆਮਦੀ ਹੈ। ਤਾਂ ਭਾਈ ਲਾਲੂ ਪੰਜ ਪੈਸੇ ਤੇ ਨਰੇਲ ਦਿੱਤਾ ਅਤੇ ਆਖਿਓਸ ਜੋ ਇਹ ਮੇਰੀ ਭੇਟ ਗੁਰੂ ਅੰਗਦ ਜੀ ਅੱਗੇ ਰੱਖਣੀ ਅਤੇ ਮੱਥਾ ਟੇਕਣਾ ਅਤੇ ਮੇਰੀ ਅਰਦਾਸ ਕਰਨੀ ਅਤੇ ਕਹਿਣਾ ਕਿ ਸ਼੍ਰੀ ਚੰਦ ਹੁਰੀ ਬੋਲਣ ਤਾਂ ਆਪ ਧੀਰਜ ਰੱਖਣਾ। ਤਾਂ ਭਾਈ ਬਾਲੇ ਆਖਿਆ, ਭਾਈ ਲਾਲੂ ਧੋਖਾ ਕੋਈ ਨਹੀਂ ਕਰਨਾ, ਸ਼੍ਰੀ ਗੁਰੂ ਅੰਗਦ ਜੀ ਬੜੇ ਸ਼ਾਂਤ ਰੂਪ ਹਨ। ਜਨਮ ਪੱਤਰੀ ਲੈ ਕੇ ਭਾਈ ਬਾਲਾ ਤੇ ਲਾਲਾ ਪੁੰਨੂ ਟੁਰੇ ਖਡੂਰ ਖਹਿਰਿਆਂ ਦੇ ਵਿੱਚ ਗੁਰੂ ਅੰਗਦ ਜੀ ਪਾਸ ਆਏ। ਆਣ ਕਰਕੇ ਜਨਮ ਪੱਤਰੀ ਸ਼੍ਰੀ ਗੁਰੂ ਜੀ ਦੇ ਅੱਗੇ ਰੱਖੀ ਅਤੇ ਮੱਥਾ ਟੇਕਿਆ ਤੇ ਭਾਈ ਲਾਲੂ ਦੀ ਭੇਟਾ ਦਿੱਤੀ, ਮੱਥਾ ਵੀ ਟੇਕਿਆ। ਤਾਂ ਦੇਖ ਕਰ ਸ਼੍ਰੀ ਗੁਰੂ ਅੰਗਦ ਜੀ ਖੁਸ਼ੀ ਹੋਏ ਤੇ ਆਖਣ ਲੱਗੇ, ਭਾਈ ਬਾਲਾ ਤੈਨੂੰ ਕਰਤਾਰ ਚਿੱਤ ਆਵੇ, ਅੱਜ ਤੁਸਾਂ ਅਸਾਨੂੰ ਸ਼੍ਰੀ ਗੁਰੂ ਨਾਨਕ ਜੀ ਦਾ ਦਰਸ਼ਨ ਕਰਾਇਆ ਹੈ। ਤਾਂ ਗੁਰੂ ਅੰਗਦ ਜੀ ਜਨਮ ਪੱਤਰੀ ਹੱਥ ਲੈ ਕਰ ਅੱਖੀਆਂ ਤੇ ਰੱਖੀ ਅਤੇ ਸਿਰ ਉੱਤੇ ਰੱਖੀ, ਜਾਂ ਖੋਲ ਕਰ ਦੇਖੀ ਤਾਂ ਅੱਖਰ ਸ਼ਾਸਤਰੀ ਹੈ। ਤਾਂ ਗੁਰੂ ਅੰਗਦ ਜੀ ਵਿਚਾਰ ਕੀਤਾ, ਜੋ ਕੋਈ ਅਜਿਹਾ ਸਿੱਖ ਹੋਵੇ ਜੋ ਦੋਵੇਂ ਲਿਖਣ ਜਾਣੇ। ਤਾਂ ਮਹਿਮਾ ਖੈਰਾ ਜੱਟ, ਜਿਸ ਦੇ ਘਰ ਗੁਰੂ ਅੰਗਦ ਜੀ ਰਹਿੰਦੇ ਸੀ, ਉਸ ਆਖਿਆ, ਜੀ ਸੁਲਤਾਨਪੁਰ ਵਿੱਚ ਪੈੜਾ ਮੋਖਾ ਖੱਤਰੀ ਹੈ, ਉਹ ਦੋਵੇਂ ਅੱਖਰ ਪੜ੍ਹਿਆ ਹੈ ਅਤੇ ਦੋਵੇਂ ਅੱਖਰ ਲਿਖਦਾ ਹੈ। ਤਾਂ ਗੁਰੂ ਅੰਗਦ ਜੀ ਕਹਿਆ, ਭਾਈ ਮਹਿਮਾ ਉਸ ਨੂੰ ਜ਼ਰੂਰ ਆਂਦਾ ਚਾਹੀਏ। ਤਾਂ ਮਹਿਮੇ ਆਖਿਆ, ਭਲਾ ਗੁਰੂ ਜੀ ਮੈਂ ਜਾਂਦਾ ਹਾਂ, ਮੇਰੇ ਆਖੇ ਝੱਟ ਆਵੇਗਾ। ਤਾਂ ਮਹਿਮਾ ਸੁਲਤਾਨਪੁਰ ਗਿਆ, ਪੈੜੇ ਮੋਖੇ ਨੂੰ ਆਖਿਆ। ਤਾਂ ਪੈੜੇ ਮੋਖੇ ਆਏ ਕਰ ਸ਼੍ਰੀ ਗੁਰੂ ਅੰਗਦ ਜੀ ਅੱਗੇ ਮੱਥਾ ਟੇਕਿਆ। ਤਾਂ ਸ਼੍ਰੀ ਗੁਰੂ ਅੰਗਦ ਜੀ ਉਸ ਤਾਈਂ ਜਨਮ ਪੱਤਰੀ ਦਿਖਾਈ। ਤਾਂ ਭਾਈ ਪੈੜੇ ਨੇ ਤਾੜ ਤਾੜ ਵਾਚ ਸੁਣਾਈ। ਤਾਂ ਸ਼੍ਰੀ ਗੁਰੂ ਅੰਗਦ ਜੀ ਸੁਣ ਕਰ ਖੁਸ਼ ਹੋਏ। ਤਾਂ ਸ਼੍ਰੀ ਗੁਰੂ ਅੰਗਦ ਜੀ ਆਖਿਆ, ਸੁਣ ਭਾਈ ਪੈੜਾ, ਇਹ ਜਨਮ ਪੱਤਰੀ ਸਾਨੂੰ ਗੁਰਮੁਖੀ ਅੱਖਰਾਂ ਵਿੱਚ ਲਿਖ ਦੇ। ਤਾਂ ਭਾਈ ਪੈੜੇ ਆਖਿਆ, ਭਲਾ ਗੁਰੂ ਜੀ, ਕਾਗਜ਼ ਅਤੇ ਸਿਆਹੀ ਅਤੇ ਕਲਮ ਮੰਗਵਾ ਦਿਓ ਤਾਂ ਮੈਂ ਲਿਖ ਦਿੰਦਾ ਹਾਂ। ਗੁਰੂ ਅੰਗਦ ਜੀ ਨੇ ਕਾਗਜ਼, ਸਿਆਹੀ ਅਰ ਕਲਮ ਮੰਗਵਾ ਦਿੱਤੀ। ਤਾਂ ਭਾਈ ਪੈੜੇ ਮੋਖੇ ਨੇ ਜਨਮ ਪੱਤਰੀ ਲਿਖੀ ਅਤੇ ਗੁਰੂ ਅੰਗਦ ਜੀ ਲਿਖਵਾਈ।
ਪਰ ਮੁੱਖ ਸੇਤੀ ਭਾਈ ਬਾਲੇ ਸੰਧੂ ਦੇ ਅੱਗੇ ਅੱਖਰ ਸ਼ਾਸਤਰੀ ਸਾਰੇ ਸੰਸਾਰ ਮੇਂ ਪ੍ਰਸਿੱਧ ਹੈਗੇ ਸਨ। ਇਹ ਗੁਰਮੁਖੀ ਅੱਖਰ ਗੁਰੂ ਨਾਨਕ ਜੀ ਬਣਾਏ ਅਤੇ ਸ੍ਰੀ ਗੁਰੂ ਅੰਗਦ ਜੀ ਜਗਤ ਵਿੱਚ ਵਰਤਾਏ। ਐਸੇ ਪਰ ਉਪਕਾਰੀ ਗੁਰੂ ਜੀ ਨੇ ਜਗਤ ਦੇ ਉਧਾਰ ਕਰਨ ਦੇ ਵਾਸਤੇ ਗੁਰਮੁਖੀ ਅੱਖਰ ਬਣਾਏ, ਕਿਉਂ ਜੋ ਸੰਸਕ੍ਰਿਤ ਸਮਝਣੀ ਤੇ ਪੜ੍ਹਨੀ ਬੜੀ ਔਖੀ ਸੀ ਅਤੇ ਗੁਰਮੁਖੀ ਸੁਖੈਨ ਹੀ ਸਮਝੀ ਜਾਂਦੀ ਹੈ। ਕਲਯੁਗੀ ਜੀਵਾਂ ਦੀ ਬੁੱਧ ਮੋਟੀ ਜਾਣ ਕੇ ਸ੍ਰੀ ਗੁਰੂ ਨਾਨਕ ਜੀ ਗੁਰਮੁਖੀ ਅੱਖਰ ਰਚ ਦਿਏ ਹਨ। ਸੀਧਾ ਗਾੜੀ ਗੁਰਮੁਖ ਰਸਤਾ ਬਣਾ ਦਿਆ ਹੈ। ਜੋ ਸਿੱਖ ਸ਼ਰਧਾਵੰਤ, ਜਿਸਕੇ ਚਿੱਤ ਮੇਂ ਮੋਕਸ਼ ਹੋਣੇ ਕੀ ਚਾਹ ਹੋਵੇ, ਸ਼੍ਰੀ ਗੁਰੂ ਜੀ ਕੇ ਸੁਖੈਨ ਰਸਤੇ ਪਰ ਚਲੇਗਾ, ਸੋ ਸ੍ਰੀ ਪਰਮੇਸ਼ਰ ਜੀ ਕੇ ਪਰਮ ਧਾਮ ਕੋ ਪ੍ਰਾਪਤ ਹੋਵੇਗਾ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।